ਮਤਲਬ ਕੱਢਣ ਵਾਲਿਆਂ ਦੇ ਨਾਲ ਮੇਲ ਜੋਲ ਬੰਦ ਕਰੋ। ਕਿ ਮਤਲਬ ਦੀ ਦੁਨੀਆ ਆ, ਬਸ ਮਤਲਬ ਦੇ ਲਈ ਸਾਰੇ ਬੁਲਾਉਂਦੇ ਨੇ, ਮਤਲਬ ਦੇ ਲਈ ਕੋਲ ਆਉਂਦੇ ਨੇ, ਮਤਲਬ ਦੇ ਲਈ ਫੋਨ ਕਰਦੇ ਨੇ। ਅਗਰ ਕੋਈ ਮਤਲਬ ਨਹੀਂ ਤਾਂ ਕੋਈ ਬਾਤ ਨਹੀਂ ਪੁੱਛਦਾ। ਇਹ ਕੁਐਸਚਨ ਮੈਂ ਆਪਣੇ ਆਪ ਨੂੰ ਵੀ ਪੁੱਛਦਾ ਤੇ ਇਹੀ ਕੁਐਸਚਨ ਮੈਂ ਤੁਹਾਨੂੰ ਵੀ ਪੁੱਛਦਾ। ਆਪਾਂ ਮਤਲਬੀ ਆ? ਸਾਰੇ ਮਤਲਬੀ ਆ। ਕੋਈ ਦੁਨੀਆ ਤੇ ਐਸਾ ਜੀਵ ਜੰਤੂ ਨਹੀਂ ਜਿਹੜਾ ਮਤਲਬੀ ਨਾ ਹੋਵੇ। ਸਾਰੇ ਮਤਲਬੀ ਆਪਾਂ। ਆਪਾਂ ਨੂੰ ਮਤਲਬ ਹੈ ਇੱਕ ਦੂਸਰੇ ਤੇ, ਆਪਾਂ ਨੂੰ ਮਤਲਬ ਹੈ ਇਸ ਕੁਦਰਤ ਤੇ, ਆਪਾਂ ਨੂੰ ਮਤਲਬ ਹੈ ਆਪਣੇ ਪਰਿਵਾਰਾਂ ਦੇ ਮੈਂਬਰਾਂ ਤੇ, ਆਪਾਂ ਨੂੰ ਮਤਲਬ ਹੈ ਆਪਣੇ ਆਪ ਤੇ ਵੀ। ਸਾਰੇ ਮਤਲਬੀ ਆ ਇੱਥੇ ਆਪਾਂ। ਕੋਈ ਇਦਾਂ ਦਾ ਹੈ ਨਹੀਂ ਜਿਹੜਾ ਇਹ ਗੱਲ ਕਹਿ ਸਕੇ ਕਿ ਮੈਂ ਮਤਲਬੀ ਨਹੀਂ। ਪਰ ਮਤਲਬ ਹੈ ਕਿੱਥੇ, ਵਰਕਆਊਟ ਇਹ ਕਰਨਾ। ਅਗਰ ਸਾਨੂੰ ਕੋਈ ਚੀਜ਼ਾਂ ਦੇ ਲਈ ਵਰਤਦਾ, ਵਰਤ ਕੇ ਸਾਨੂੰ ਛੱਡ ਦਿੰਦਾ, ਬਾਅਦ 'ਚ ਸਾਡੀ ਬਾਤ ਨਹੀਂ ਪੁੱਛਦਾ, ਉਹ ਮਤਲਬੀ ਹੋਣ ਦੇ ਨਾਲ ਨਾਲ ਧੋਖੇਬਾਜ਼ ਵੀ ਆ, ਦਗਾਬਾਜ਼ ਵੀ ਆ, ਕਿਉਂਕਿ ਉਹਦੇ ਤੇ ਯਕੀਨ ਹੀ ਨਹੀਂ ਕੀਤਾ ਜਾ ਸਕਦਾ। ਜਿਹੜਾ ਬੰਦਾ ਮਟੀਰੀਅਲਿਸਟਿਕ, ਜਿਹੜਾ ਬੰਦਾ ਚੀਜ਼ਾਂ ਦੇ ਲਈ ਸਾਨੂੰ ਵਰਤੇ, ਉਹ ਸਭ ਤੋਂ ਜ਼ਿਆਦਾ ਖਤਰਨਾਕ ਆ। ਤੇ ਹਾਂ, ਕਈ ਇਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਚੀਜ਼ਾਂ ਦੇ ਲਈ ਸਾਨੂੰ ਵਰਤਦੇ ਨੇ, ਪਰ ਸਾਰੀ ਉਮਰ ਉਹ ਭੁਲਾਉਂਦੇ ਵੀ ਨਹੀਂ ਕਿ ਮੇਰੀ ਇਹਨੇ ਇੱਥੇ ਮਦਦ ਕੀਤੀ ਸੀ, ਜਾਂ ਜੇ ਇਹ ਮੇਰੀ ਮਦਦ ਨਾ ਕਰਦਾ ਤਾਂ ਮੈਂ ਇੱਥੇ ਨਹੀਂ ਪਹੁੰਚਣਾ ਸੀ, ਜਾਂ ਮੈਂ ਆਹ ਅਚੀਵਮੈਂਟ ਨਹੀਂ ਪ੍ਰਾਪਤ ਕਰਨੀ ਸੀ। ਇਦਾਂ ਦੇ ਲੋਕ ਵੀ ਹੈਗੇ ਦੁਨੀਆ ਤੇ, ਉਹਨਾਂ ਨੂੰ ਮਤਲਬੀ ਨਹੀਂ ਕਹਿ ਸਕਦੇ। ਆਪਾਂ ਨੂੰ ਇਸ ਕੁਦਰਤ ਤੇ ਮਤਲਬ ਨਹੀਂ ਹੈ? ਆਪਾਂ ਖੁਦ ਮਤਲਬੀ ਆ, ਆਪਣੇ ਆਪ ਦੇ ਲਈ ਮਤਲਬ ਕੱਢਦੇ ਆ। ਉਹ ਕਿੱਦਾਂ? ਜਦੋਂ ਆਪਾਂ ਨੂੰ ਪਤਾ ਆ ਮੇਰੀ ਸਿਹਤ ਜਿਹੜੀ ਆ ਉਹ ਠੀਕ ਨਹੀਂ ਹੈ, ਤੇ ਆਪਾਂ ਵੋਕ ਕਰਨੀ ਸ਼ੁਰੂ ਕਰਦੇ ਆ, ਕੋਈ ਐਕਸਰਸਾਈਜ਼ ਸ਼ੁਰੂ ਕਰਦੇ ਆ, ਕਿਉਂਕਿ ਮੈਂ ਇਹ ਚਾਹੁੰਦਾ ਕਿ ਮੇਰਾ ਸਰੀਰ ਮੇਰਾ ਸਾਥ ਨਾ ਛੱਡ ਜਾਏ। ਜੇ ਆਪਣਾ ਸਰੀਰ ਸਾਥ ਛੱਡ ਗਿਆ, ਆਪਾਂ ਮੰਜੇ ਤੇ ਚਲ ਜਾਣਾ, ਆਪਾਂ ਡਿਪੈਂਡੈਂਟ ਹੋ ਜਾਣਾ। ਸੋ ਇਸ ਕਰਕੇ ਆਪਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਸਰੀਰ ਠੀਕ ਰਵੇ, ਕਿਉਂਕਿ ਸਾਨੂੰ ਮਤਲਬ ਹੈ ਇਹਦੇ ਤੇ। ਕਿਹੜਾ ਦੁਨੀਆ ਤੇ ਇਦਾਂ ਦਾ ਬੰਦਾ ਜਿਹੜਾ ਮਤਲਬੀ ਨਹੀਂ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ। ਕੋਈ ਫੱਕਰ, ਕੋਈ ਸਾਧ ਬੰਦਾ ਮੰਗਦਾ ਮੰਗਾਉਂਦਾ ਕਿਸੇ ਦਰ ਤੇ ਚਲੇ ਗਿਆ। ਉਸ ਨੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਕਿਸੇ ਲੇਡੀ ਨੇ, ਕਿਸੇ ਔਰਤ ਨੇ ਦਰਵਾਜ਼ਾ ਖੋਲ੍ਹਿਆ। ਜਦੋਂ ਔਰਤ ਨੇ ਉਸ ਬਜ਼ੁਰਗ ਨੂੰ ਦੇਖਿਆ ਤੇ ਅੰਦਰ ਕੁਝ ਖਾਣ ਪੀਣ ਦੇ ਲਈ ਲੈਣ ਚਲੇ ਗਈ। ਉਸ ਸਾਧ ਫਕੀਰ ਨੂੰ ਦਿੱਤਾ, ਉਹਦੀ ਸੇਵਾ ਕੀਤੀ ਤੇ ਨਾਲ ਇਹ ਕਿਹਾ ਕਿ ਬਾਬਾ ਜੀ, ਮੈਨੂੰ ਕੋਈ ਚੰਗੀ ਗੱਲ ਦੱਸੋ, ਮੈਨੂੰ ਕੋਈ ਰੱਬ ਦੀ ਗੱਲ ਦੱਸੋ। ਉਹ ਕਹਿੰਦਾ, ਪੁੱਤਰ ਜੀ, ਮੈਂ ਕੱਲ੍ਹ ਨੂੰ ਫਿਰ ਆਉਂਗਾ, ਤੂੰ ਮੇਰੇ ਲਈ ਖੀਰ ਬਣਾ ਕੇ ਰੱਖੀਂ, ਨਾਲੇ ਮੈਂ ਤੈਨੂੰ ਰੱਬ ਦੀਆਂ ਗੱਲਾਂ ਸੁਣਾਵਾਂਗਾ ਤੇ ਨਾਲੇ ਬੈਠ ਕੇ ਖੀਰ ਖਾਵਾਂਗੇ। ਉਹ ਕਹਿੰਦੀ, ਠੀਕ ਹੈ ਜੀ। ਬਦਾਮ ਪਾਏ, ਸੌਗੀ ਪਾਈ, ਠੂਠੀ ਪਾਈ, ਬਹੁਤ ਸੋਹਣੀ ਖੀਰ ਬਣਾਈ।
ਜਦੋਂ ਉਹ ਫਕੀਰ ਮੁੜ ਕੇ ਫੇਰ ਆਇਆ ਦੁਬਾਰਾ, ਭੈਣ ਨੇ ਆਵਾਜ਼ ਦਿੱਤੀ, "ਬਾਬਾ ਜੀ, ਅੰਦਰ ਆ ਜਾਓ।" ਬਾਬਾ ਜੀ ਅੰਦਰ ਚਲੇ ਗਏ, ਬਹਿ ਗਏ। ਉਹ ਜਦੋਂ ਖੀਰ ਲੈ ਕੇ ਆਈ ਤਾਂ ਬਾਬਾ ਜੀ ਨੇ ਆਪਣਾ ਇੱਕ ਭਾਂਡਾ ਕੱਢਿਆ, ਉਹ ਭਾਂਡਾ ਲਿਬੜਿਆ ਹੋਇਆ ਸੀ। ਉਹ ਕਹਿੰਦੀ, "ਨਹੀਂ ਬਾਬਾ ਜੀ, ਮੈਂ ਠੂਠੀ ਪਾਈ ਆ, ਸੌਗੀ ਪਾਈ ਆ, ਬਦਾਮ ਪਾਏ ਆ, ਮੈਂ ਇਹ ਖੀਰ ਇਸ ਭਾਂਡੇ 'ਚ ਨਹੀਂ ਪਾ ਸਕਦੀ, ਇਹ ਤਾਂ ਪਹਿਲਾਂ ਹੀ ਬਹੁਤ ਗੰਦਾ ਆ, ਮੈਂ ਇੰਨੀ ਮਿਹਨਤ ਕੀਤੀ ਇਸ ਖੀਰ ਤੇ।" ਉਹ ਬਜ਼ੁਰਗ ਕਹਿੰਦਾ, "ਪੁੱਤਰ, ਕੋਈ ਗੱਲ ਨਹੀਂ, ਇਹ ਮੈਂ ਹੀ ਖਾਣੀ ਆ, ਤੂੰ ਮੈਨੂੰ ਦੇ ਦੇ, ਜਿੱਦਾਂ ਦਾ ਵੀ ਹੈਗਾ ਭਾਂਡਾ ਤੂੰ ਵਿੱਚ ਪਾ ਦੇ ਦੇ। ਉਹ ਕਹਿੰਦੀ, "ਮੈਂ ਤਾਂ ਨਹੀਂ ਪਾਉਣੀ ਖੀਰ ਇਸ ਭਾਂਡੇ ਦੇ ਵਿੱਚ, ਇਹ ਤਾਂ ਬਾਹਲਾ ਹੀ ਲਿਬੜਿਆ ਆ।" ਉਹ ਕਹਿੰਦਾ, "ਪੁੱਤਰ, ਤੂੰ ਕੱਲ੍ਹ ਮੈਨੂੰ ਇਹ ਗੱਲ ਕਹੀ ਸੀ ਨਾ, ਕੋਈ ਰੱਬ ਦੀ ਗੱਲ ਸੁਣਾ।" ਰੱਬ ਦੀ ਗੱਲ ਵੀ ਐਦਾਂ ਨਹੀਂ ਟਿਕਦੀ। ਰੱਬ ਦੀ ਗੱਲ ਟਿਕਣ ਦੇ ਲਈ ਇਹ ਮਨ ਨੂੰ ਵੀ ਸਾਫ਼ ਕਰਨਾ ਪੈਣਾ। ਜਿੱਦਾਂ ਤੂੰ ਇਹਦੇ ਵਿੱਚ ਖੀਰ ਨਹੀਂ ਪਾ ਰਹੀ ਗੰਦੇ ਭਾਂਡੇ ਦੇ ਵਿੱਚ, ਇਦਾਂ ਹੀ ਮੈਂ ਰੱਬ ਦੀਆਂ ਗੱਲਾਂ ਛੇਤੀ ਕਿਤੇ ਸੁਣਾਉਂਦਾ ਨਹੀਂ ਕਿਸੇ ਨੂੰ, ਕਿਉਂਕਿ ਇਹ ਗੱਲਾਂ ਮਨ ਵਾਲੇ ਭਾਂਡੇ 'ਚ ਟਿਕਣੀਆਂ ਨੇ। ਅਗਰ ਮਨ ਗੰਦਾ ਆ ਤਾਂ ਇਹਦੇ ਵਿੱਚ ਇਹ ਗੱਲ ਨਹੀਂ ਟਿਕਣੀ ਰੱਬ ਦੀ। ਇਸ ਮਨ ਨੂੰ ਸਾਫ਼ ਕਰਨਾ ਪੈਣਾ। ਇਸ ਮਨ ਨੂੰ ਸਾਫ਼ ਕਰਨ ਦੇ ਲਈ ਤੈਨੂੰ ਇਹਦੇ ਵਿੱਚੋਂ ਹੰਕਾਰ, ਈਰਖਾ, ਕਾਮ, ਕ੍ਰੋਧ, ਲੋਭ, ਜੈਲਸੀ, ਬਹੁਤ ਕੁਝ ਕੱਢਣਾ ਪੈਣਾ। ਇੱਦਾਂ ਜਦੋਂ ਮੇਰੇ ਸੋਹਣੇ ਰੱਬ ਦੀ ਗੱਲ ਇਸ ਮਨ ਦੇ ਵਿੱਚ, ਇਸ ਸੋਚ ਦੇ ਵਿੱਚ ਜਾਣੀ ਆ, ਇਹ ਵੀ ਸਾਫ਼ ਹੋਵੇ, ਇਹ ਵੀ ਸਿਕਿਉਰ ਹੋਵੇ, ਗੱਲ ਸੁਣੇ ਤੇ ਇਹਨੂੰ ਸਮਝੇ ਵੀ। ਆਪਾਂ ਨੂੰ ਰੱਬ ਤੇ ਵੀ ਮਤਲਬ ਆ। ਆਪਾਂ ਰੱਬ ਤੋਂ ਵੀ ਕਈ ਦਫਾ ਕੰਮ ਲੈਣ ਦੇ ਲਈ ਜਾਂਦੇ ਆ। ਰੱਬ ਦੇ ਘਰ ਵੀ ਬਸ ਆਪਾਂ ਦੁਆਵਾਂ ਇਹੀ ਕਰਨ ਜਾਂਦੇ ਆ ਕਿ ਸੱਚਿਆ ਪਾਤਸ਼ਾਹ, ਮੈਨੂੰ ਆਹ ਦੇ ਦੇ, ਮੈਨੂੰ ਉਹ ਦੇ ਦੇ, ਤੇ ਆਪਾਂ ਲੈ ਕੇ ਰੱਬ ਨੂੰ ਭੁੱਲ ਜਾਂਦੇ ਫਿਰ। ਮਹਾਰਾਜ ਬਹੁਤ ਸੋਹਣਾ ਗੁਰਬਾਣੀ ਦੇ ਵਿੱਚ ਲਿਖਦੇ ਨੇ, ਉਹ ਕਹਿੰਦੇ, "ਸੋ ਕਿਉ ਵਿਸਰੇ ਜਿਨ ਸਭ ਕਿਛ ਦੀਆ।" ਰੱਬ ਰਾਖਾ।